ਮੁੱਖ ਮੰਤਰੀ ਭਗਵੰਤ ਮਾਨ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ। ਆਪਣੇ ਜਿਹੜੇ ਵਰਕਰ ਨੇ, ਆਪਣੇ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ, ਰੋਡ ਸ਼ੋਅ ਕੀਤੇ ਜਾ ਰਹੇ ਨੇ, ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਔਰ ਇੱਕ ਵੱਖਰਾ ਰੰਗ ਮੁੱਖ ਮੰਤਰੀ ਭਗਵੰਤ ਮਾਨ ਦਾ ਦੇਖਣ ਨੂੰ ਮਿਲਿਆ। ਦੱਸਦੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਰੈਲੀ ਦੇ ਵਿੱਚ ਜਿਹੜਾ ਸਾਊਂਡ ਚੱਲ ਰਿਹਾ ਸੀ, ਉਹ ਖਰਾਬ ਹੋ ਗਿਆ। ਤਕਨੀਕੀ ਸਾਊਂਡ ਖਰਾਬ ਹੋਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਬਿਨਾਂ ਸਾਊਂਡ ਤੋਂ ਹੀ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ ਤੇ ਵੀ ਕਿਹਾ, ਜਿਹੜਾ ਉਹਨਾਂ ਨੇ ਇੱਕ ਟਵੀਟ ਕੀਤਾ, ਟਵੀਟ ਵੀ ਮੈਂ ਤੁਹਾਨੂੰ ਦੱਸ ਦਿਆਂ। ਉਸ ਟਵੀਟ ਦੇ ਵਿੱਚ ਮੁੱਖ ਮੰਤਰੀ ਨੇ ਕਿਹਾ ਕਿ ਤਕਨੀਕੀ ਜਿਹੜੇ ਖਰਾਬੀ ਕਰਕੇ ਸਾਊਂਡ ਖਰਾਬ ਹੋ ਗਿਆ ਤਾਂ ਅਸੀਂ ਰਾਸ਼ਟਰੀ ਗੀਤ ਗਾਇਆ ਔਰ ਉੱਥੇ ਰਾਸ਼ਟਰੀ ਗੀਤ ਗਾਇਆ ਤਾਂ ਆਪ ਉਹਨਾਂ ਨੇ ਸਾਰੇ ਜਿਹੜੇ ਖੜੇ ਸੀ ਕੈਬਨਿਟ ਮੰਤਰੀ, ਆਮ ਆਦਮੀ ਪਾਰਟੀ ਦੇ ਆਗੂ, ਉਹਨਾਂ ਨੇ ਰਾਸ਼ਟਰੀ ਗੀਤ ਗਾਇਆ ਤੇ ਅੱਗੇ ਇਹ ਵੀ ਲਿਖ ਦਿੱਤਾ ਕਿ ਇਹ ਹੈ ਦੇਸ਼ ਭਗਤੀ ਦਾ ਸਭ ਤੋਂ ਵੱਡਾ ਸਬੂਤ। ਔਰ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰ
ਆਪਾਂ ਇੱਦਾਂ ਸ਼ੁਰੂ ਕਰਨਾ, ਆਪਾਂ ਨੂੰ ਆਉਂਦਾ ਹੈ, ਇਹ ਤਾਂ ਆਉਂਦਾ ਹੈ। ਜਨ ਗਣ ਮਨ ਅਧਿਨਾਇਕ ਜੈ ਭਾਰਤ ਭਾਗਯ ਵਿਧਾਤਾ, Punjab Sindh Gujarat Maratha Dravid Utkal Banga, Vindhya Himachal Yamuna Ganga, ਉਛਲ ਜਲਧਿ ਤਰੰਗ, ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਬ ਜੈ ਜਨ ਗਣ ਮੰਗਲਦਾਇਕ
ਜੈ ਹੇ ਭਾਰਤ ਭਾਗਯ ਵਿਧਾਤਾ, ਜੈ ਹੇ ਜੈ ਹੇ ਜੈ ਹੇ ਜੈ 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 ਹੇ।
ਆਪਾਂ ਇੱਦਾਂ ਸ਼ੁਰੂ ਕਰਨਾ, ਆਪਾਂ ਨੂੰ ਆਉਂਦਾ ਹੈ, ਇਹ ਤਾਂ ਆਉਂਦਾ ਹੈ। ਜਨ ਗਣ ਮਨ ਅਧਿਨਾਇਕ ਜੈ ਭਾਰਤ ਭਾਗਯ ਵਿਧਾਤਾ, Punjab Sindh Gujarat Maratha Dravid Utkal Banga, Vindhya Himachal Yamuna Ganga, ਉਛਲ ਜਲਧਿ ਤਰੰਗ, ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਬ ਜੈ ਜਨ ਗਣ ਮੰਗਲਦਾਇਕ
ਜੈ ਹੇ ਭਾਰਤ ਭਾਗਯ ਵਿਧਾਤਾ, ਜੈ ਹੇ ਜੈ ਹੇ ਜੈ ਹੇ ਜੈ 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 ਹੇ। ਬਹੁਤ ਧੰਨਵਾਦ ਮਾਨ ਸਾਹਿਬ।
ਦੱਸ ਦਈਏ, ਜਿਹੜਾ ਟਵੀਟ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਕੀਤਾ ਤੇ ਵੀਡੀਓ ਸਾਂਝੀ ਕੀਤੀ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਬੂਤ ਦਿੱਤਾ ਕਿ ਦੇਸ਼ ਭਗਤੀ ਦਾ ਸੱਚਾ ਸਬੂਤ ਹੈ, ਸਾਨੂੰ ਰਾਸ਼ਟਰੀ ਗਾਨ ਮੂੰਹ ਜ਼ਬਾਨੀ ਯਾਦ ਹੈ, ਵਿਰੋਧੀਆਂ ਨੂੰ ਤਾਂ ਯਾਦ ਵੀ ਨਹੀਂ ਹੋਣਾ। ਔਰ ਇਸੇ ਗੱਲ ਨੂੰ ਲੈ ਕੇ ਕਿਤੇ ਨਾ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਤੇ ਤੰਜ ਕੱਸਿਆ ਕਿ ਵਿਰੋਧੀਆਂ ਨੂੰ ਤਾਂ ਰਾਸ਼ਟਰੀ ਗੀਤ ਯਾਦ ਵੀ ਨਹੀਂ ਹੋਣਾ। ਔਰ ਇਹ ਜਿਹੜੀ ਵੀਡੀਓ ਉਹਨਾਂ ਨੇ ਆਪਣੇ ਟਵਿੱਟਰ ਅਕਾਊਂਟ ਔਰ ਫੇਸਬੁੱਕ ਅਕਾਊਂਟ ਤੇ ਸਾਂਝੀ ਕੀਤੀ ਹੈ ਤੇ ਵੀਡੀਓ ਤੇ ਲੋਕ ਟਰੋਲ ਵੀ ਕਰ ਰਹੇ ਨੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਦੀ।